ਪੰਜਾਬ ਦੇ ਸਾਬਕਾ ਕੈਬਨਿਟ ਮਨਿਸਟਰ ਨਵਜੋਤ ਸਿੰਘ ਸਿੱਧੂ ਅੱਜ ਵੀਰ ਕਾ ਪਹੁੰਚੇ ਨੇ ਅਤੇ ਉਹਨਾਂ ਨੇ ਲੋਕਾਂ ਦਾ ਧੰਨਵਾਦ ਕੀਤਾ ਇਸ ਮੌਕੇ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਇਹ ਲੜਾਈ ਉਹਨਾਂ ਦੀ ਪਹਿਚਾਨ ਦੀ ਲੜਾਈ ਹੈ ਤੇ ਉਹ ਅੱਜ ਕੋ ਹੋਰ ਵੀਡੀਓ ਰਿਲੀਜ਼ ਕਰਨਗੇ ਤੇ ਲੋਕਾਂ ਨੂੰ ਗੁੰਮਰਾਹ ਨਹੀਂ ਹੋਣ ਦੇਣਗੇ ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਪਿਛਲੀ ਦਿਨੀ ਹੋਈ ਰੈਲੀ ਚ ਪਾਰੀ ਮਾਤਰਾ ਚ ਲੋਕ ਪਹੁੰਚੇ ਸੀ ਤੇ ਉਹ ਲੋਕਾਂ ਦਾ ਧੰਨਵਾਦ ਕਰਦੇ ਨੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਲੜਾਈ ਨਿੱਜੀ ਲੜਾਈ ਐ ਤੇ ਇੱਕ ਸਿਸਟਮ ਦੇ ਨਾਲ ਨੇ ਅਤੇ ਉਹ ਲੜਾਈ ਜਾਰੀ ਰਹੇਗੀ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਨਾ ਹੈ ਕਿਉਂਕਿ ਜੋ ਤੁਸੀਂ ਉਹ ਦਿਨ 10-15 ਹਜ਼ਾਰ ਬੰਦਾ ਇਕੱਠਾ ਕਰਕੇ ਯੋਗਦਾਨ ਪਾ ਕੇ ਪੰਜਾਬ ਦੀ ਸੇਵਾ ਕੀਤੀ ਹੈ ਨਾ ਮੈਂ ਕਹਿੰਦਾ ਰੂਮ ਰੂਮ ਰਣੀਆ ਮੇਰਾ ਔਰ ਇਹਸਾਨ ਨੇ ਤੁਹਾਡੇ ਆਪਣੀ ਲੜਾਈ ਨਿੱਜੀ ਨਹੀਂ ਹੈ ਕਿਸੇ ਬੰਦੇ ਨਾਲ ਨਹੀਂ ਹੈ ਇੱਕ ਸਿਸਟਮ ਨਾਲ ਹੈ ਔਰ ਜੇ ਸੱਚ ਪੁੱਛੋ ਤੇ ਉਹ ਸਿਸਟਮ ਨੇ 25-30 ਸਾਲਾਂ ਤੋਂ ਪੰਜਾਬ ਨੂੰ ਢਾਹ ਲਾਈ ਹੈ ਲਾਈ ਹੈ ਨਾ ਲਾਈ ਹੈ ਤੇ ਜੇ ਅੱਜ ਖੇਤੀ ਦੀ ਵੀ ਗੱਲ ਕਰوں ਤੇ ਹੁਣ ਤੇ ਸਾਡੇ ਵजूद ਤੇ ਅਟੈਕ ਹੈ ਨਾ ਇਟ ਇਜ਼ ਅ ਬੈਟਲ ਆਫ आवर ਐਗਜ਼ਿਸਟੈਂਸ ਸਾਡੀ ਅਸੀਂ ਰਵਾਂਗੇ ਜਾਂ ਨਹੀਂ ਰਵਾਂਗੇ ਹੁਣ ਤੇ ਉਹਦੇ ਤੇ ਆ ਗਈ ਨਾ ਬਿਲਕੁਲ ਜੀ ਤੇ ਜਦੋਂ ਮਸਾ ਰੰਗੜ ਆਇਆ ਸੀ ਉਦੋਂ ਵੀ ਰਹੇ ਆ ਤੇ ਜਦੋਂ ਅਹਿਮ ਸ਼ਾਹ ਅਬਦਾਲੀ ਆਇਆ ਸੀ ਉਦੋਂ ਵੀ ਰਹੇ ਆ ਤੇ ਇਹ ਜਿਹੜੀ ਅਹੰਕਾਰ ਤੇ ਅੜੀ ਹੈ ਸੈਂਟਰ ਦੀ ਇਹ ਨਿਕਲੇਉ ਕਿਉਂਕਿ ਜਦੋਂ ਸਰਕਾਰਾਂ ਆਵਦੀ ਜਨਤਾ ਨੂੰ ਸਜ਼ਾ ਦੇਣ ਤੇ ਆ ਜਾਣ ਕਿ ਪ੍ਰਾਲੀ ਦੇ ਉੱਤੇ ਕਰੋੜ ਰੁਪਈਆ ਹੈ ਸਬਸਿਡੀ ਦਿੱਤੀ ਨਹੀਂ ਅਜੇ ਨਹੀਂ ਸਬਸਿਡੀ ਜਿਹੜੀ 100-100 ਰੁਪਏ ਦੇਣੀ ਸੀ ਨਾ ਉਹ ਦਿੱਤੀ ਨਹੀਂ ਸਾਡਾ GST ਲੈ ਕੇ ਸਾਨੂੰ ਹੀ ਮੋੜਿਆ ਨਹੀਂ ਚੋਰੀ ਸੀ ਨਾ ਚੋਰੀ ਹੈਗਾ ਨਹੀਂ ਅਰੇ ਉੱਤੋਂ ਦੀ ਇਹ ਜਿਹੇ ਇਹ ਜਿਹੜੇ ਕਾਨੂੰਨ ਲਾ ਦਿੱਤੇ ਐ ਇਹ ਸਾਡੀ ਕਿਸਾਨੀ ਨੂੰ ਸਾਡੀ ਖੁਦਮੁਖਤਿਆਰੀ ਨੂੰ ਇਹ ਸਾਡਾ ਸਾਰਾ ਕੁਝ ਖੋ ਕੇ ਚਾਰ ਬੰਦਿਆਂ ਦੀ ਜੇਬ ਚ ਪਾਉਣ ਨੂੰ ਫਿਰਦੇ ਆ ਇਸ ਕਰਕੇ ਜੋ ਤੁਸੀਂ ਉਹ ਦਿਨ ਰੈਲੀ ਕੀਤੀ ਹੈ ਔਰ ਜੋ ਤੁਸੀਂ ਇਸ ਜ਼ੁਲਮ ਦੇ ਖਿਲਾਫ ਗੁਰੂ ਸਾਹਿਬਾਨਾਂ ਦੀ ਸਿਹਤ ਤੋਂ ਲੜਾਈ ਲੜੀ ਹੈ ਮੈਂ ਪਹਿਲਾਂ ਵੀ ਧੰਨਵਾਦ ਕਰਕੇ ਗਿਆ ਸੀ ਦੋ ਦਿਨ ਫਿਰ ਹਰਪਾਲ ਕਹਿੰਦਾ ਦੇਖੋ ਜੀ ਤੁਸੀਂ ਸਾਡੇ ਬੰਦਿਆਂ ਦਾ ਧੰਨਵਾਦ ਨਹੀਂ ਕੀਤਾ ਸਭ ਤੋਂ ਵੱਡਾ ਯੋਗਦਾਨ ਅਸੀਂ ਪਾਇਆ ਮੈਂ ਕਿਹਾ ਯਾਰ ਮੈਂ ਦੇਖੋ ਸਹਿਨਸ਼ੀਲਤਾ ਹੋਣੀ ਚਾਹੀਦੀ ਹੈ ਇਹਦੇ ਵਿੱਚ ਹੈ ਨਹੀਂ ਇਹ ਅੜ ਜਾਂਦਾ ਤੂੰ ਆਇਆ ਓਏ ਤੂੰ ਭਲਾਣਾ ਆਇਆ ਓਏ ਪਰ ਮੈਂ ਮੈਂ ਅੱਜ ਇੱਕ ਗੱਲ ਕਹਿਣਾ ਕਿ ਜੇ ਅਸੀਂ ਲੋਕਤੰਤਰ ਦੇ ਵਿੱਚ ਅੱਜ ਲੋਕਾਂ ਨੇ ਲਿਆਂਦੇ ਆ ਤੇ ਸਾਡੇ ਚ ਸਹਿਨਸ਼ੀਲਤਾ ਹੋਣੀ ਚਾਹੀਦੀ ਲੋਕਾਂ ਦੀ ਗੱਲ ਸੁਣਨ ਦੀ ਸਹਿਨਸ਼ੀਲਤਾ ਹੋਣੀ ਚਾਹੀਦੀ ਇਹ ਹੌਮਾ ਹੈਂਕਰ ਵੀ ਮੈਨੂੰ ਇਹਨੇ ਐਂ ਕਹਿਤਾ ਲੈ ਮੈਂ ਕਹਿੰਦਾ ਕਈ ਵਾਰ ਮੈਨੂੰ ਕੋਈ ਨਿੱਕਾ ਦੁਕਾਣ ਆਦਮੀ ਗਾਲ ਵੀ ਕੱਢ ਦਿੰਦਾ ਮੇਰੀ ਦਾੜੀ ਦਾ ਵਾਲ ਚਿੱਟਾ ਹੋ ਜਾਂਦਾ ਫਿਰ ਕੀ ਹੋ ਜਾਂਦਾ ਹੈ ਇਹ ਲੱਖਾਂ ਤਾਰੀਫ਼ ਕਰਦੇ ਆ ਤੇ ਇੱਕ ਬੰਦਾ ਕੋਈ ਅੜ ਵੀ ਗਿਆ ਤੇ ਕੀ ਹੋ ਜੂ ਇਸ ਕਰਕੇ ਤੂੰ ਤੇਰੀ ਛਾਤੀ ਛੋਟੀ ਨਹੀਂ ਹੁੰਦੀ ਹੋਰ ਚੌੜੀ ਹੋਣੀ ਹੈ ਪਰਵਾਹ ਨਾ ਕਰ ਹੈ ਕੋਈ ਉਹ ਨਹੀਂ ਮੈਂ ਤੁਹਾਡਾ ਸਾਰਿਆਂ ਦਾ ਫੇਰ ਤੈਅ ਕਰਾਂ ਧੰਨਵਾਦ ਕਰਦਾ ਔਰ ਆਪਾਂ ਇਹ ਲੜਾਈ ਨੂੰ ਅੱਗੇ ਲੈ ਜਾਣਾ ਅੱਜ ਮੈਂ ਇੱਕ ਹੋਰ ਵੀਡੀਓ ਰਿਲੀਜ਼ ਕਰ ਰਿਹਾ ਪੰਜਾਬ ਨੂੰ ਗੁਮਰਾਹ ਨਹੀਂ ਹੋਣ ਦੇਣਾ ਫਿਰ ਫੈਸਲਾ ਉਹਨਾਂ ਦੇ ਹੱਥ ਹੈ ਪੰਜਾਬ ਦੇ ਲੋਕਾਂ ਦੇ ਹੱਥ ਹੈ ਹੈ ਨਹੀਂ ਇਹ ਜਿਹੜਾ ਗੁੰਮਰਾਹ ਕਰਕੇ 25 ਸਾਲ ਪੰਜਾਬ ਨੀਵਾ ਗਿਆ ਇੱਕ ਵਾਰ ਝੰਡੇ 'ਚ ਟੰਡਾ ਲੱਗਣੀ ਲੱਗ ਗੋਲੇ ਸੋਨਾ ਆ ਗਏ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਉਹ ਦਿਨ ਤੁਸੀਂ ਇੰਨਾ ਯੋਗਦਾਨ ਪਾਇਆ ਡਾਕਟਰ ਵੀਰ ਕਾ ਕਿਧਰ ਗਿਆ ਉਧਰ ਨਹੀਂ ਆਇਆ ਹੈ ਉਰੀਆ ਇਹ ਟੰਡਾ ਇਹ ਟੰਡਾ ਉਦੋਂ ਪੈਣਾ ਜਦੋਂ ਤੁਸੀਂ ਸੀਐਮ ਬਣੇ ਉਹ ਯਾਰ ਲੋਕਾਂ ਦੀ ਬਹੁਤ ਸ੍ਰੀਆਗਾਂ ਲੋਗਨਾ ਲੋਗ ਬਹੁਤ ਬੜੀਆਂ ਗੱਲਾਂ ਕਰਦੇ ਆ ਲੋਕ ਸਾਰਾ ਕੁਝ ਕਰਦੇ ਆ ਦੇਖੋ ਮੈਂ ਕਦੇ ਕਿਸੇ ਨੂੰ ਰੋਕਿਆ ਨਹੀਂ ਵੇਖੋ ਜਦੋਂ ਤੱਕ ਬੰਦਾ ਇਹ ਕਹੂਗਾ ਵੀ ਮੈਨੂੰ ਆ ਪਦ ਚਾਹੀਦਾ ਉਹ ਪਦ ਚਾਹੀਦਾ ਉਦੋਂ ਤੱਕ ਪੰਜਾਬ ਨਹੀਂ ਸਵਾਂ ਇਹ ਫੈਸਲਾ ਲੋਕ ਕਰਨਗੇ ਭਾਜੀ ਕਰ ਲਿਆ ਲੋਕਾਂ ਨੇ ਆ ਕੇ ਇਹ ਪੰਜਾਬ ਦੇ ਲੋਕ ਫੈਸਲਾ ਕਰਨਗੇ ਔਰ ਐਦ ਕੀ ਪੰਜਾਬ ਦੇ ਲੋਕਾਂ ਨੂੰ ਮੈਂ ਤੁਹਾਨੂੰ ਸੱਚ ਦੱਸਾਂ ਅੱਜ ਤੁਸੀਂ ਸਾਰੇ ਇਕੱਠੇ ਹੋ ਉਹਦੇ ਇਸ ਕਰਕੇ ਮੈਂ ਕਹਿ ਰਿਹਾ ਇਸ ਗੱਲ ਨੂੰ ਸੱਚ ਗੱਲ ਇਹ ਹੈ ਵੀ ਪੰਜਾਬ ਨੂੰ ਇੱਕ ਬਲੂਪ੍ਰਿੰਟ ਚਾਹੀਦਾ ਇੱਕ ਰੋਡਮੈਪ ਚਾਹੀਦਾ ਇੱਕ ਏਜੰਡਾ ਚਾਹੀਦਾ ਔਰ ਸਾਰੀ ਦੁਨੀਆ ਇਹ ਵੇਖਦੀ ਹੈ ਵੀ ਸਾਨੂੰ ਇਸ ਔਖੇ ਵਿਕਟ ਸਮੇਂ ਦੇ ਵਿੱਚੋਂ ਕੱਢੂ ਕੌਣ ਲੇਕਿਨ ਕੱਢੂ ਉਹੀ ਜਿਹੜਾ ਇੱਕ ਰਾਹ ਪਾਉ ਇਹ ਰਾਹ ਪਾਉ ਬਿ ਆ ਰਾਤੋਂ ਨਿਕਲਦੇ ਆ ਏਦਾਂ ਨਿਕਲਦੇ ਆ ਇਸ ਕਰਕੇ ਨਹੀਂ ਨਹੀਂ ਚਲੋ ਚਲੋ ਉਹ ਰਾਪਾਂ ਵਾਲੇ ਪਾਰਟੀਆਂ ਹੁੰਦੀਆਂ ਨੇ ਪਾਰਟੀਆਂ ਕੋਈ ਕਦੇ ਵੀ ਕੋਈ ਚੰਗੀ ਮਾੜੀ ਨਹੀਂ ਇਸ ਕਰਕੇ ਆਪਾਂ ਹੁਣ ਉਂਗਲਾਂ ਚੱਕੀ ਜਾਈਏ ਕਿਸੇ ਤੇ ਉਹ ਆਏ ਆ ਪਾਰਟੀ ਕੋਈ ਚੰਗੀ ਮਾੜੀ ਚਲਾਉਣ ਵਾਲੇ ਲੋਕ ਚੰਗੇ ਮਾੜੇ ਹੁੰਦੇ ਟਿਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਛਾਣਨ ਪਾਉ ਔਰ ਤੁਹਾਨੂੰ ਸਾਰਿਆਂ ਨੂੰ ਦੱਸੂ ਬਾਕੀ ਮੈਨੂੰ ਆਪਦੀ ਕੋਈ ਉਹ ਨਹੀਂ ਮੈਂ ਹੁਆ ਨਾ ਹੁਆ ਲੇਕਿਨ ਇੱਕ ਰੋਡ ਮੈਪ ਹੋਵੇ ਇੱਕ ਰਾਹ ਹੋਵੇ ਪੰਜਾਬ ਨੂੰ ਉਸਾਰਨ ਦੀ ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ ਜਵਾਨੀ ਜਵਾਨੀ ਮਾਰਕਡਰ ਤੁਹਾਨੂੰ ਲੈਣੇ ਪੈਣੇ ਭਾਈ ਜਵਾਨੀ ਵਾਪਸ ਲਿਆਉਣ ਦੀ ਸਮਝ ਨਹੀਂ ਔਰ ਓਪਰਚ्युनिटीज ਕ੍ਰੀਏਟ ਕਰਨ ਸਾਰੇ ਚੰਗਾ ਕੰਮ ਕਰ ਰਹੇ ਇਹ ਫੈਸਲਾ ਲੋਕ ਕਰਨਗੇ ਪੰਜਾਬ ਦੇ ਲੋਕ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵੇਰਕੇ ਵਾਲੇ ਮੈਂ ਬਾਕੀਆਂ ਨੂੰ ਵੀ ਕਹਿ ਕੇ ਆਇਆ ਸੀ ਉੱਥੇ ਵੀ ਧੰਨਵਾਦ ਕਰਿਆ ਸੀ ਘਰ ਆਇਆ ਸੀ ਮੇਰੇ ਵੇਰਕਾ ਮੇਰੇ ਲਈ ਅੱਡ ਨਹੀਂਗਾ ਤੁਹਾਡੇ ਲਈ ਥੋੜਾ ਥੋੜਾ ਅੱਡ ਹੋ ਸਕਦਾ ਮੇਰੇ ਲਈ ਕਦੇ ਇਹ ਜੇ ਮੇਰੇ ਲਈ ਕਦੇ ਵੀ ਅੱਡ ਨਹੀਂ ਗਾ ਇਹ ਇਸ ਕਰਕੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਯਾਰ ਤਾਂ ਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਰਣਨੀਤੀਆਂ ਉਲੀਕਣੀਆਂ ਨੇ ਹੋਰ ਜੰਗਾਂ ਛੇੜਨੀਆਂ ਨੇ ਤੇ ਡਿਵੈਲਪਮੈਂਟ ਵੀ ਮੈਨੂੰ ਲੱਗਦਾ ਹੁਣ ਸਰਕਾਰ ਨੇ ਅ ਬੜੀ ਪਹਿਲ ਕੀਤੀ ਹੈ ਤੇ ਕਰੀਬ-ਕਰੀਬ 30-40 ਕਰੋੜ ਰੁਪਏ ਆਇਆ ਜਿਹੜਾ ਮੈਂ ਪੂਰੀ ਤਰ੍ਹਾਂ ਵੰਡ ਕੇ ਕਮਿਸ਼ਨਰ ਨੂੰ ਦੇ ਦਿੱਤਾ ਤੇ ਉਹ ਹੁਣ ਦੇਖੋ ਸਾਲ ਦੇ ਵਿੱਚ ਕਿੱਥੇ ਚੜਦਾ ਹੈ ਨੇਪਰੇ ਚੜਦਾ ਹੈ ਤੇ ਇੱਕ ਪੁਲ ਵੀ ਬਣਨ ਲੱਗ ਗਿਆ ਪੰਜਾਂ ਚੋ ਉਹ ਜਿਹੜਾ ਭੰਡਾਰੀ ਪੋਲਾ ਹੈ ਅੱਛਾ ਜੀ ਆਪਣਾ ਰਿਪੋਰਟ ਦੇ ਨਾਲ ਸ਼ੁਰੂ ਹੋਇਆ ਚਲੋ ਉਹਦੀ ਵੀ ਵਧਾਈ ਹੈ ਦੇ ਰਾਏਪੁਰ ਦਰੁਸਤ ਆਏ ਹਨ ਮਿੱਤਰ ਪਿਆਰੇ ਪਿਆਰੇ ਮੈਂ ਤੁਹਾਡੇ ਨਾਲ ਮੈਂ ਆਪਣੀ ਗੱਲ ਰੱਖੀ ਹੈ ਤੁਹਾਡੇ ਨਾਲ ਤੁਸੀਂ ਉੱਚੇ ਬੰਦੇ ਹੋ ਸੱਚੇ ਬੰਦੇ ਹੋ ਮੈਂ ਤੁਹਾਡੇ ਤੁਹਾਡੇ ਜੈ ਨਹੀਂ ਇੱਕ ਮਿੰਟ ਇੱਕ ਮਿੰਟ ਗੱਲ ਕਰਨੀ ਹੈ ਜੀ ਕਿਸਾਨ ਤੁਹਾਡੇ ਭਰਾ ਹੀ ਨੇ ਸਰ ਦੋ ਮਿੰਟ ਦਿਓ ਸਰ ਇਹ ਬਟੰਡੇ ਤੋਂ ਆਇਆ ਆਪਣਾ ਪ੍ਰਾਈਵੇਟ ਗੱਲ ਚੰਡੇ ਤੋਂ ਆਪਣਾ ਪ੍ਰਾਈਵੇਟ ਗੱਲ ਇਹ ਕਿਸੇ ਨੀ ਬਾਰੇ ਕੀ ਕਹੋਗੇ ਜੀ ਸਿੱਧੂ ਸਾਹਿਬ 2 ਮਿੰਟ ਦੇਣਾ ਉਹ ਮੜਾ ਹਾਲ ਹੈ ਸਿੱਧੂ ਸਾਹਿਬ ਸਰ 2 ਮਿੰਟ ਦੇ ਦੇ ਸਰ ਅੱਜ ਮੈਂ ਇੱਕ ਆਪਣੀ ਵੀਡੀਓ ਪਾਈ ਹੈ ਉਹਦੇ 'ਚ ਆਹੀ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਉਹਦੇ 'ਚ ਮੈਂ ਬੜਾ ਕਲੀਅਰ ਦਾ ਵੇ ਫਾਰਵਰਡ ਦੱਸਿਆ ਸਰ ਇਹਦੇ ਵਿੱਚ ਥੋੜਾ ਦੱਸ ਦਿਓ ਮੈਂ ਕੀ ਆਖਿਆ ਤੁਹਾਨੂੰ ਉਹਦੇ 'ਚ ਇੱਕ ਲਾਈਨ ਵੀ ਇਧਰ ਉਧਰ ਕਰਨ ਦੀ ਲੋੜ ਨਹੀਂ ਜਿੱਦਾਂ ਹੈ ਠਿਕ ਜੋਸ਼ ਆਪਣਾ ਛਾ ਸਿੱਧੂ ਸਾਹਿਬ ਸਾਡੀ ਪਾਕਏ ਇੱਕ ਨਾਮ ਰੋ ਕਿਸਾਨੀ ਦਾ ਮੁੱਦਾ ਸਿੱਧੂ ਸਾਹਿਬ ਸੈਂਟਰ ਦਾ ਕੀ